ਇਹ ਬਹੁਤ ਮੰਦਭਾਗੀ ਗੱਲ ਹੈ ਸਾਡੇ ਵਾਸਤੇ, ਖਾਸ ਕਰ amritsar ਨਗਰੀ ਜਿਹੜੀ ਹੈ ਇਹ ਟੂਰਿਸਟ ਤੇ ਆਧਾਰਿਤ ਹੈ। ਜਿਹੜਾ ਪ੍ਰੋਜੈਕਟ ਅਪਰੂਵਲ ਹੋਏ ਨੂੰ ਅੱਜ ਤਿੰਨ ਸਾਲ ਹੋ ਚੱਲੇ, ਚਾਰ ਸਾਲ, ਇਹ ਅਜੇ ਤੱਕ ਪ੍ਰੋਜੈਕਟ ਦਾ ਕਬਜ਼ਾ ਨਹੀਂ ਲੈ ਕੇ ਦੇ ਸਕੇ। ਮੇਰੇ ਖਿਆਲ ਤੀਹ ਬੱਤੀ ਕਿਲੋਮੀਟਰ ਦਾ ਸਟ੍ਰੈਚ ਹੈਗਾ ਆ ਔਰ ਏਕੜ ਦੇ ਹਿਸਾਬ ਨਾਲ ਜਿੰਨੀ ਵੀ ਆਉਂਦੀ, ਮੇਰਾ ਇੱਕ ਡੇਢ ਏਕੜ ਦਾ ਲੰਬਾ ਸਟ੍ਰੈਚ ਵਿਡਥ ਹੈਗੀ ਇਹਦੀ। ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ ਸਾਡੇ ਵਾਸਤੇ, ਖਾਸ ਕਰ amritsar ਨਗਰੀ ਜਿਹੜੀ ਹੈ ਇਹ ਟੂਰਿਸਟ ਤੇ ਆਧਾਰਿਤ ਹੈ ਤੇ ਜਿਹੜਾ ਐਕਸਪ੍ਰੈਸ ਵੇ ਆਪਾਂ ਪੂਰਾ ਮੋਰਚਾ ਲਾ ਕੇ ਇੱਥੋਂ ਤੱਕ ਲੈ ਗਏ, ਉਹਦਾ ਵੀ ਇੱਕ ਵੱਡਾ ਕਾਰਨ ਇਹ ਸੀ ਕਿ ਸਾਡੇ ਕਰੀਬ ਡੇਢ ਲੱਖ ਟੂਰਿਸਟ ਰੋਜ਼ ਆਉਂਦਾ ਹੈ ਤੇ ਸਾਡੀ ਜਿਹੜੀ ਬਾਰਡਰ ਬੈਲਟ ਤੇ ਬੈਠੇ ਲੋਕ ਨੇ, ਸਾਡਾ ਰੁਜ਼ਗਾਰ ਬਹੁਤ ਉੱਤੇ ਡਿਪੈਂਡ ਹੈ। ਸੋ ਅਸੀਂ ਉਹ ਜਿਹੜਾ ਪ੍ਰੋਜੈਕਟ ਅਪਰੂਵਲ ਹੋਏ ਨੂੰ ਅੱਜ ਤਿੰਨ ਸਾਲ ਹੋ ਚੱਲੇ, ਚਾਰ ਸਾਲ, ਇਹ ਅਜੇ ਤੱਕ ਪ੍ਰੋਜੈਕਟ ਦਾ ਕਬਜ਼ਾ ਨਹੀਂ ਲੈ ਕੇ ਦੇ ਸਕੇ, ਸੈਟੀਸਫਾਈ ਨਹੀਂ ਕਰਾ ਸਕੇ ਕਿਸਾਨਾਂ ਨੂੰ। ਇਹ ਤੋਂ ਕਮਜ਼ੋਰ ਗਵਰਨਮੈਂਟ ਹੋਰ ਕੀ ਹੋ ਸਕਦੀ ਹੈ? ਦੇਖੋ, ਐਡਾ ਵੱਡਾ ਪ੍ਰੋਜੈਕਟ, ਇਹਦੇ ਨਾਲ ਸਾਡੀ ਆਰਥਿਕਤਾ ਨੂੰ ਬਹੁਤ ਲਾਭ ਮਿਲਣਾ ਸੀ। ਅਸੀਂ ਤਾਂ ਅੱਗੇ ਬਾਰਡਰ ਤੇ ਬੈਠੇ ਹਾਂ। ਜਿਹੜੇ ਜਿਹੜੇ ਸ਼ਹਿਰ ਇੰਡੀਆ ਦੇ ਸੈਂਟਰ 'ਚ ਨੇ ਜਾਂ ਬਾਰਡਰ ਦੇ ਜਾਂ ਰਾਜਧਾਨੀ ਦੇ ਲਾਗੇ ਨੇ, ਉਹਨਾਂ ਦੀ ਡਿਵੈਲਪਮੈਂਟ ਵੇਖੋ ਤੇ ਸਾਡੀ ਵੇਖੋ ਕਿੱਥੇ ਕਿੱਥੇ ਖੜੋਤ ਹੈ ਸਾਡੀ ਆਈ। ਔਰ ਵੱਡੀ ਗੱਲ ਹੈ, ਇਹ ਕੱਲ ਨੂੰ ਪਾਕਿਸਤਾਨ ਦਾ ਬਾਰਡਰ ਖੁੱਲਦਾ, ਸਾਡਾ ਇਹ ਸਿਲਕ ਰੂਟ ਬਣਦਾ ਸੀ ਇੱਧਰ ਦੀ ਜਾਣ ਦਾ। ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੈਗਾ ਕੋਈ, ਇਹਨਾਂ ਨੂੰ ਸਵਾਏ ਇਸ਼ਤਿਹਾਰਬਾਜ਼ੀ ਕਰਨ ਤੋਂ, ਇਸ਼ਤਿਹਾਰ ਲਗਾ ਕੇ ਆਪੇ ਵੇਖੀ ਜਾਂਦੇ ਇੰਨੀਆਂ ਰੁਜ਼ਗਾਰ ਦੇ ਉੱਤੇ ਆਪ ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ, ਜਦ ਕਿ ਸਭ ਕੁਝ ਉੱਥੇ ਦਾ ਉੱਥੇ ਹੈ। ਸਿਰਫ ਕਮਜ਼ੋਰ ਸਰਕਾਰ,
ਤੇ ਕਾਰਨ ਕੀ ਹੈ, ਕਿਉਂ ਇਹ ਰੋਕ ਲੱਗੀ ਹੈ ਜੀ?
ਕੀ ਮੰਨਿਆ ਜਾਵੇ ਸੂਬਾ ਸਰਕਾਰ ਦੀ ਨਲਾਇਕੀ ਦਾ ਸ਼ਿਕਾਰ
ਬਿਲਕੁਲ ਸੌ ਪਰਸੈਂਟ ਨਲਾਇਕੀ ਹੈ ਜੀ। ਦੇਖੋ, ਗੈਸ ਪਾਈਪਲਾਈਨ ਦਾ ਪ੍ਰੋਜੈਕਟ ਰੁਕ ਗਿਆ, ਇਹ ਪ੍ਰੋਜੈਕਟ ਰੁਕ ਗਿਆ ਹੈ, ਬਾਕੀ ਪ੍ਰੋਜੈਕਟ ਵੀ ਜਿਹੜੇ ਆ ਰਹੇ ਆ, ਮਤਲਬ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਲੋਕ ਕਿਸੇ ਨੂੰ ਮੰਨਣ ਨੂੰ ਤਿਆਰ ਨਹੀਂ ਕਿ ਨਾ ਹੀ ਕਿਸੇ ਨਾਲ ਬਹਿ ਕੇ ਡਾਇਲੋਗ ਕਰਦੇ ਨੇ। ਇੱਕ ਇੱਕ ਸਾਲ ਧਰਨੇ ਹੋ ਗਏ ਬਾਰਡਰਾਂ ਦੇ ਉੱਤੇ ਲੱਗਿਆਂ ਨੂੰ, ਇਹਨਾਂ ਦਾ ਫਰਜ਼ ਨਹੀਂ ਬਣਦਾ? ਤੁਸੀਂ ਦੇਖੋ, ਆਮ ਲੋਕ ਵੀ ਪ੍ਰਭਾਵਿਤ ਹੋ ਰਹੇ ਨੇ, ਆਮ ਲੋਕਾਂ ਦੀ ਜ਼ਿੰਦਗੀ ਤੇ ਬਹੁਤ ਵੱਡਾ ਮਾੜਾ ਪ੍ਰਭਾਵ ਜਾ ਰਿਹਾ, ਜਿਹਨਾਂ ਲੋਕਾਂ ਦੇ ਰੋਜ਼ ਜਾਣਾ ਆਉਣਾ ਹੈ। ਵੱਡੀ ਇੰਡਸਟਰੀ ਜਿਹੜੀ ਹੈ ਪੰਜਾਬ ਚੋਂ ਸ਼ਿਫਟ ਕਰਦੀ ਜਾ ਰਹੀ ਹੈ, ਵੱਡੇ ਲੋਕ ਪੰਜਾਬ ਤੋਂ ਸ਼ਿਫਟ ਕਰਦੇ ਜਾ ਰਹੇ ਆ, ਬਾਹਰੋਂ ਲੋਕ ਆ ਰਹੇ ਨੇ, ਉਹ ਕਹਿੰਦੇ ਧਰਨਿਆਂ ਦਾ ਸ਼ਹਿਰ ਬਣ ਗਿਆ, ਧਰਨਿਆਂ ਦਾ ਪ੍ਰਦੇਸ਼ ਬਣ ਗਿਆ। ਇਹ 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 ਸਰਕਾਰ ਦਾ ਫਰਜ਼ ਹੁੰਦਾ ਕਿ ਸਰਕਾਰ ਨੇ ਉਹਨਾਂ ਨਾਲ ਗੱਲਬਾਤ ਕਰਕੇ ਇਹ ਮਸਲੇ ਹੱਲ ਕਰਨੇ ਹੁੰਦੇ।
ਕਿੰਨੇ ਕੁ ਕਿਲੋਮੀਟਰ ਦਾ ਸਟ੍ਰੈਚ ਹੈ ਔਰ ਕਿੰਨੇ ਕੁ ਏਕੜ ਜ਼ਮੀਨ ਜਿਹੜੀ ਐਕਵਾਇਰ ਕਰਨੀ ਹੈ ਇਹਦੇ ਵਿੱਚ?
ਇਹ ਮੇਰੇ ਖਿਆਲ ਤੀਹ ਬੱਤੀ ਕਿਲੋਮੀਟਰ ਦਾ ਸਟ੍ਰੈਚ ਹੈਗਾ ਆ ਔਰ ਏਕੜ ਦੇ ਹਿਸਾਬ ਨਾਲ ਜਿੰਨੀ ਵੀ ਆਉਂਦੀ, ਮੇਰਾ ਇੱਕ ਡੇਢ ਏਕੜ ਦਾ ਲੰਬਾ ਸਟ੍ਰੈਚ ਵਿਡਥ ਹੈਗੀ ਇਹਦੀ। ਪਰ ਇਹ ਸਰਕਾਰ ਦਾ ਡਿਜ਼ਾਈਨ ਸਰਕਾਰ ਦੇ ਹੱਥਾਂ 'ਚ ਹੈ। ਦੇਖੋ, ਭਾਵੁਕਤਾ ਇਹਦੀ ਇਹ ਹੁੰਦੀ ਹੈ ਕਿ ਤੁਸੀਂ ਹਰ ਇਲਾਕੇ ਦਾ ਖਿਆਲ ਰੱਖਣਾ ਹੁੰਦਾ। amritsar ਖਾਸ ਕਰਕੇ ਟੂਰਿਸਟ ਸਿਟੀ ਹੈ। amritsar ਦੇ ਵਿੱਚ ਸਾਡਾ ਇੱਕ ਆਮ ਬੰਦਾ ਵੀ ਜਿਹੜਾ ਰਿਕਸ਼ੇ ਵਾਲੇ ਤੋਂ ਲੈ ਕੇ, ਛੋਟੇ ਈ ਰਿਕਸ਼ਾ ਤੋਂ ਲੈ ਕੇ ਵੱਡੀ ਗੱਡੀ ਵਾਲੇ ਤੱਕ ਦਾ ਵੀ ਰੁਜ਼ਗਾਰ ਜਿਹੜਾ ਸਾਡਾ ਇਹਦੇ ਤੇ ਡਿਪੈਂਡ ਹੈ। ਔਰ ਸਾਨੂੰ ਜਦੋਂ ਵੀ ਜਦੋਂ ਵੀ ਸਾਡੇ ਰਸਤੇ ਦੇ ਅੱਗੇ ਅੱਗੇ ਸਾਡਾ ਰੁਜ਼ਗਾਰ ਬਹੁਤ ਘਟਦਾ, ਜਦੋਂ ਕੋਈ ਧਰਨਾ ਲੱਗ ਜਾਂਦਾ, ਸਾਡੇ ਦੋ ਦੋ ਚਾਰ ਚਾਰ ਦਿਨ ਦੀਆਂ ਬੁਕਿੰਗ ਖਤਮ ਹੋ ਜਾਂਦੀਆਂ, ਲੋਕਾਂ ਦੇ ਰੁਜ਼ਗਾਰ ਤੇ ਫਰਕ ਪੈਂਦਾ। ਕਿਉਂਕਿ
ਪਰ ਐਮਪੀ ਸਾਹਿਬ, ਭਾਵੇਂ ਤੀਹ ਬੱਤੀ ਕਿਲੋਮੀਟਰ ਦਾ ਸਟ੍ਰੈਚ ਹੈ, ਪਰ ਦਿੱਲੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਸਾਰਾ ਕੰਮ ਕੰਪਲੀਟ ਹੋ ਗਿਆ, ਹਰਿਆਣੇ ਦੇ ਵਿੱਚ ਵੀ, ਔਰ ਇਹ ਬੱਤੀ ਕਿਲੋਮੀਟਰ ਦੇ ਸਟ੍ਰੈਚ ਕਰਕੇ ਤੁਸੀਂ ਨਹੀਂ ਸਮਝਦੇ ਕਿ ਸਾਰਾ ਜਿਹੜਾ ਕੰਮ ਹੈ ਉਹ ਵੀ ਪ੍ਰਭਾਵਿਤ ਹੋਇਆ?
ਨਹੀਂ, ਦੇਖੋ ਜੀ, ਪੰਜਾਬ ਦਾ ਵਿੱਚ ਸਿਰਫ ਜਿੱਥੇ ਤੁਸੀਂ ਦਿੱਲੀ ਤੋਂ ਹਰਿਆਣੇ ਦਾ ਜਿਹੜਾ ਖਨੌਰੀ ਬਾਰਡਰ ਜਿੱਥੇ ਧਰਨਾ ਲੱਗਾ, ਉੱਥੋਂ ਤੱਕ ਹਰਿਆਣੇ ਨੇ ਕੰਪਲੀਟ ਕਰਤਾ ਹੈ। ਉੱਥੇ ਵੀ ਕਿਸਾਨ ਰਹਿ ਰਹੇ ਆ, ਉੱਥੇ ਵੀ ਸਰਕਾਰ ਹੈ, ਇੱਥੇ ਵੀ ਕਿਸਾਨ ਨੇ, ਇੱਥੇ ਵੀ ਸਰਕਾਰ ਆ। ਅੱਗੇ ਸਟ੍ਰੈਚ ਸਾਰੀ ਜਗ੍ਹਾ ਦੇ ਵਿੱਚ ਵਿੱਚ ਇਹਨਾਂ ਕੋਲ ਕਬਜ਼ੇ ਨਹੀਂ ਲਏ ਗਏ, ਨਾ ਇਹ ਪੈਸੇ ਦਿੱਤੇ ਤੇ ਕਬਜ਼ੇ ਵੀ ਨਹੀਂ ਲਏ ਗਏ, ਤੇ ਜਿਹੜੇ ਕਿਸੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰਨੇ, ਉਹ ਵੀ ਇਹਨਾਂ ਤੋਂ ਨਹੀਂ ਕੀਤੇ ਗਏ।
ਪ੍ਰੋਜੈਕਟ ਦਾ ਫਿਰ ਭਵਿੱਖ ਕੀ ਲੱਗ ਰਿਹਾ ਜੀ?
ਭਵਿੱਖ ਦਾ ਫਿਲਹਾਲ ਤੇ ਭਵਿੱਖ ਜਿਹੜਾ ਪ੍ਰੋਜੈਕਟ ਦਾ ਭਵਿੱਖ ਹੈ, ਉਹਨਾਂ ਨੇ ਧੁੰਦਲਾ ਕਰ ਦਿੱਤਾ ਆ, ਪਰ ਪ੍ਰੋਜੈਕਟ ਅਪਰੂਵਡ ਹੈ। ਪਰ ਫੇਰ ਵੀ ਮੈਂ ਤੁਹਾਨੂੰ ਫੇਰ ਕਹਿੰਦਾ ਕਿ ਜਿੰਨਾ ਚਿਰ ਤੁਸੀਂ ਕਬਜ਼ਾ ਨਹੀਂ ਲੈ ਕੇ ਦੋਗੇ, ਬਣੇਗਾ ਕਾਹਦੇ ਤੇ? ਅੱਜ ਸਾਨੂੰ ਸਰਹੱਦੀ ਖੇਤਰ ਨੂੰ ਬਹੁਤ ਵੱਡਾ ਹੀ ਇਹਦੀ ਜਿਹੜੀ ਮਾਰ ਜਿਹੜੀ ਪੈ ਰਹੀ ਹੈ, ਜਿਹੜਾ ਸਾਡੇ ਪ੍ਰੋਜੈਕਟ ਰੁਕ ਰਹੇ ਨੇ।